ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਆਪਾਂ ਮੰਗਾਈ ਨੇ ਜੀ ਸਬਜ਼ੀਆਂ। ਇਹ ਆਲੂ ਸੀਗੇ, ਮਿੱਟੀ ਬਹੁਤ ਲੱਗੀ ਹੋਈ ਆਲੂਆਂ ਨੂੰ। ਧੋ ਕੇ ਸਾਫ਼ ਕਰਕੇ ਫਿਰ ਆਪਾਂ ਟੋਕਰੀ ਦੇ ਵਿੱਚ ਪਾ ਦੇਵਾਂਗੇ। ਇਹ ਲਿਆਂਦੀ ਹੈ ਜੀ ਸਬਜ਼ੀ ਸ਼ਿਮਲਾ ਮਿਰਚ। ਇਹ ਗੱਠਾਂ ਜਮੀ ਨਹੀਂ ਖੁੱਲਦੀਆਂ ਲਿਫਾਫੇ ਦੀਆਂ ਨਾ, ਚੱਕਣ ਕਰਕੇ ਟਾਈਟ ਹੋ ਜਾਂਦੀਆਂ ਨੇ, ਖਿੱਚੀਆਂ ਜਾਂਦੀਆਂ ਨੇ। ਇਹ ਖੁੱਲ ਗਈ ਵਿੱਚ ਵਾਲੀ। ਟਮਾਟਰ, ਸ਼ਿਮਲਾ ਮਿਰਚ, ਖੀਰੇ ਤੇ ਹਰੀਆਂ ਮਿਰਚਾਂ। ਖੀਰੇ, ਹਰੀਆਂ ਮਿਰਚਾਂ ਤੇ ਟਮਾਟਰ ਆਪਾਂ ਧੋ ਕੇ ਰੱਖ ਦਾਂਗੇ ਜੀ ਫਰਿੱਜ ਦੇ ਵਿੱਚ ਸਾਫ਼ ਕਰਕੇ। ਸ਼ਿਮਲਾ ਮਿਰਚਾਂ ਕੱਟ ਲੈਣੀਆਂ, ਅੱਜ ਬਣਾਵਾਂਗੇ ਸ਼ਿਮਲਾ ਮਿਰਚਾਂ। ਤੇ ਅਦਰਕ ਵੀ ਇੱਧਰ ਕੱਟ ਲਾਂਗੇ ਮਸਾਲੇ ਦੇ ਵਿੱਚ ਥੋੜਾ ਜਿਹਾ ਅਦਰਕ ਵੀ ਆਪਾਂ। ਵੱਡੇ ਸਾਈਜ਼ ਦੀਆਂ ਮਿਰਚਾਂ ਨੇ ਜੀ, ਕਿਲੋ ਨੇ, ਕਿਲੋ ਦੇ ਵਿੱਚ ਛੇ ਚੜੀਆਂ ਨੇ। ਲਓ ਜੀ, ਇਹਨਾਂ ਨੂੰ ਪਹਿਲਾਂ ਧੋ ਲੂੰਗੀ ਸਾਬਤੀਆਂ, ਫਿਰ ਕੱਟ ਲਾਂਗੇ। ਕੱਟਣ ਤੋਂ ਬਾਅਦ ਇੱਕ ਵਾਰੀ ਫਿਰ ਧੋ ਲੂੰਗੀ। ਇੱਧਰ ਧਰਿਆ ਹੋਇਆ ਦੁੱਧ ਉਬਾਲੀ ਆਉਣ ਲਈ। ਪਹਿਲਾਂ ਇਹਨਾਂ ਨੂੰ ਕੱਟ ਕੇ ਰੱਖ ਦਾਂਗੇ, ਧਾਰਾਂ ਦਾ ਟਾਈਮ ਹੋਣ ਵਾਲਾ। ਇਹਨਾਂ ਨੂੰ ਫਿਰ ਧੋ ਕੇ ਫਰਿੱਜ ਦੇ ਵਿੱਚ ਲਾ ਦਾਂਗੇ ਆਪਾਂ। ਤੇ ਚਾਹ ਪੱਤੀ ਪਾਉਣ ਵਾਲੀ ਹੈ ਡੱਬੇ ਦੇ ਵਿੱਚ, ਇਹ ਪਾ ਦਿੰਦੇ ਨਾਲੇ। ਰਸੋਈ ਦੇ ਵਿੱਚ ਤਾਂ ਨਿੱਕੇ ਨਿੱਕੇ ਕੰਮ ਚਾਹੇ ਸਾਰਾ ਦਿਨ ਕਰੀ ਜਾਈਏ ਜੇ ਆਪਾਂ, ਸਾਰਾ ਦਿਨ ਨਹੀਂ ਮੁੱਕਦੇ। ਇੱਕ ਵਾਰੀ ਦੀ ਹੋਰ ਬਚ ਗਈ ਜੀ, ਇੱਕ ਵਾਰੀ ਆਪਾਂ ਪਹਿਲਾਂ ਪਾ ਲਈ ਸੀ। ਇਹਨਾਂ ਦੇ ਵਿੱਚੋਂ ਬੀ ਕੱਢ ਦਿੱਤੇ ਨੇ ਜੀ ਸਾਰੇ, ਬੀ ਨਹੀਂ ਪਾਉਣੇ ਹੁੰਦੇ। ਤੇ ਬਰੀਕ ਚੀਰਾਂਗੇ ਇਹਨਾਂ ਨੂੰ।
ਫਾੜੀਆਂ ਕਰਕੇ ਪਹਿਲਾਂ ਆਪਾਂ ਫਿਰ ਬਰੀਕ ਚੀਰ ਲੈਂਦੇ ਹਾਂ। ਬੱਚਿਆਂ ਦੀ ਫਰਮਾਇਸ਼ ਹੈ ਜੀ, ਕਦੇ ਕਹਿੰਦੇ ਬਰੀਕ ਚੀਰੋ, ਕਦੇ ਕਿਵੇਂ, ਕਦੇ ਕਿਵੇਂ, ਵੀ ਕਿਸੇ ਰੋਟ ਸਬਜ਼ੀ ਸਾਨੂੰ ਵਧੀਆ ਲੱਗੇ। ਫਿਰ ਆਪਾਂ ਨੂੰ ਵੀ ਐਂ ਹੁੰਦਾ ਵੀ ਚੱਲ ਖਾ ਲੈਣਗੇ, ਜਿਵੇਂ ਬਣਾ ਲੈਂਦੇ ਹਾਂ ਜੀ ਆਪਾਂ ਉਤਨੇ। ਪਹਿਲਾਂ ਸਬਜ਼ੀਆਂ ਧੋ ਲਈਆਂ ਨੇ, ਕੱਟਣ ਤੋਂ ਬਾਅਦ ਇੱਕ ਵਾਰੀ ਫਿਰ ਧੋ ਕੇ ਇਹਨਾਂ ਨੂੰ ਜਾਲੀ 'ਚ ਰੱਖ ਦਾਂਗੇ ਆਪਾਂ ਟੋਕਰੀ 'ਚ, ਪਾਣੀ ਪਾਣੀ ਨਿਚੜ ਜੂਗਾ ਇਹਨਾਂ ਦਾ। ਤੇ ਉਨੇ ਟਾਈਮ ਦੇ ਵਿੱਚ ਮੈਂ ਮਸਾਲਾ ਤਿਆਰ ਕਰ ਲੂੰਗੀ ਜੀ। ਪਹਿਲਾਂ ਇਹਨਾਂ ਨੂੰ ਧੋ ਕੇ ਆਪਾਂ ਰੱਖ ਦਾਂਗੇ। ਇਹ ਤੜਕਾ ਲਾਉਣ ਲਈ ਆਪਾਂ ਸਮਾਨ ਕੱਟ ਕੇ ਰੱਖ ਦਿੱਤਾ ਜੀ, ਧੋ ਕੇ ਕੱਟ ਲਿਆ। ਇਹਨੂੰ ਢੱਕ ਕੇ ਧਰ ਦਿੰਦੇ ਆ ਤੇ ਧਾਰਾਂ ਚੋਣ ਜਾਊਂਗੀ ਹੁਣ ਮੈਂ, ਆ ਕੇ ਤੜਕਾ ਲਾਉਂਗੀ। ਜਦੋਂ ਤਿਆਰੀ ਕਰੀ ਹੁੰਦੀ ਹੈ ਫਿਰ ਤੜਕਾ ਜਲਦੀ ਲੱਗ ਜਾਂਦਾ, ਤਿਆਰੀ ਕਰਨ ਨੂੰ ਟਾਈਮ ਲੱਗਦਾ ਜੀ। ਇਹਨੂੰ ਵੀ ਧੋ ਕੇ ਰੱਖ ਦਿੰਦੇ ਆ ਢੱਕ ਕੇ ਜਾਲੀ ਦੇ ਵਿੱਚ ਪਾ ਕੇ। ਇਹਨਾਂ ਨੂੰ ਆ ਕੇ ਢੱਕ ਕੇ ਰੱਖੂੰਗੀ। ਦੁੱਧ ਨੂੰ ਉਬਾਲੀ ਆ ਗਈ ਆਪਣੀ, ਗੈਸ ਕਰ ਦਿੱਤਾ ਬੰਦ। ਹੁਣ ਧਾਰਾਂ ਚੋ ਕੇ ਲਿਆਉਣੀ ਆ ਜੀ। ਹੁਣ ਲਾਉਂਦੇ ਜੀ ਸਬਜ਼ੀ ਨੂੰ ਤੜਕਾ, ਜੀਰਾ ਪਾ ਕੇ ਫਿਰ ਆਪਾਂ ਪਿਆਜ਼ ਪਾ ਲੈਂਦੇ ਹਾਂ।
ਨਾਲ ਹੀ ਪਾ ਦਿੰਦੇ ਜੀ ਆਪਾਂ ਹਰੀਆਂ ਮਿਰਚਾਂ ਤੇ ਅਦਰਕ। ਇਹਨਾਂ ਨੂੰ ਪਹਿਲਾਂ ਸੇਕ ਲਵਾ ਕੇ ਟਮਾਟਰ ਫੇਰ ਪਾ ਦਿੰਦੇ ਆਪਾਂ। ਤੇ ਇਹਦੇ ਵਿੱਚ ਆਪਾਂ ਅੱਜ ਆਲੂ ਨਹੀਂ ਪਾਉਂਦੇ ਜੀ ਸ਼ਿਮਲਾ ਮਿਰਚਾਂ 'ਚ, ਇਹ ਪਿਆਜ਼ ਪਾ ਕੇ ਬਣਾਵਾਂਗੇ। ਜਿਵੇਂ ਆਪਾਂ ਭਿੰਡੀਆਂ ਬਣਾਉਂਦੇ ਆ ਪਿਆਜ਼ ਪਾ ਕੇ, ਉਵੇਂ ਸ਼ਿਮਲਾ ਮਿਰਚ ਨੂੰ ਬਣਾਵਾਂਗੇ। ਇਹ ਇੰਨੇ ਕੁ ਆਪਾਂ ਪਿਆਜ਼ ਕੱਟ ਲਏ ਨੇ, ਦੋ ਪਿਆਜ਼ ਪਹਿਲਾਂ ਤੜਕੇ ਦੇ ਵਿੱਚ ਪਾ ਲਏ, ਉਹ ਥੋੜ੍ਹੇ ਜਿਹੇ ਬਰੀਕ ਕੱਟ ਲਏ ਸੀ ਤੇ ਇਹਨਾਂ ਨੂੰ ਆਪਾਂ ਲੰਬੇ ਕੱਟ ਲਏ ਜੀ। ਤੇ ਸਬਜ਼ੀ ਆਪਣੀ ਧੋ ਕੇ ਰੱਖੀ ਹੋਈ ਹੈ, ਪਾਣੀ ਇਹਦਾ ਸੁੱਕ ਗਿਆ ਸਾਰਾ। ਗਿੱਲੀ ਗਿੱਲੀ ਜਿਹੀ ਫਿਰ ਵਧੀਆ ਨਹੀਂ ਲੱਗਦੀ ਹੈਗੀ ਜੀ, ਪਾਣੀ ਸੁੱਕ ਜੇ, ਸੁੱਕੀ ਜਿਹੀ ਸਬਜ਼ੀ ਬਣੇ ਉਹ ਵਧੀਆ ਲੱਗਦੀ ਹੈ। ਲਓ ਜੀ, ਇਹ ਪਿਆਜ਼ ਆਪਾਂ ਕੱਟ ਲਏ, ਸਬਜ਼ੀ ਦੇ ਨਾਲ ਹੀ ਪਾਵਾਂਗੇ ਇਹਨੂੰ ਫਿਰ। ਟਮਾਟਰ ਦੇ ਨਾਲ ਹੀ ਆਪਾਂ ਲੂਣ ਪਾ ਦਿੰਦੇ ਹਾਂ। ਹੁਣ ਇਹਦੇ ਵਿੱਚ ਲੂਣ ਤੇ ਸੌਰੀ ਲੂਣ ਤਾਂ ਪਾਤਾ ਜੀ, ਮਿਰਚ ਤੇ ਹਲਦੀ ਪਾ ਦਿੰਦੇ ਹਾਂ। ਮਿਰਚ ਥੋੜ੍ਹੀ ਹੈ ਇਹਦੇ ਵਿੱਚ। ਬਿਲਕੁਲ ਥੋੜ੍ਹਾ ਜਿਹਾ ਪਾ ਲੈਂਦੇ ਹਾਂ ਪਾਣੀ, ਮਸਾਲੇ ਪੱਕ ਜਾਣਗੇ ਇਹਦੇ ਨਾਲ ਚੰਗੀ ਤਰ੍ਹਾਂ। ਪਾਣੀ ਸੁੱਕ ਗਿਆ ਜੀ ਇਹਦਾ। ਜੇ ਜ਼ਰੂਰਤ ਹੋਈ ਤਾਂ ਸਬਜ਼ੀ ਦੇ ਵਿੱਚ ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਆਪਾਂ, ਜ਼ਿਆਦਾ ਨਹੀਂ ਪਾਉਂਦੇ ਹੈਗੇ।
ਜੇ ਤਾਂ ਆਲੂ ਹੁੰਦੇ ਨੇ ਫਿਰ ਤਾਂ ਥੋੜਾ ਜਿਹਾ ਵੱਧ ਪਾਉਣਾ ਪੈਂਦਾ ਪਾਣੀ, ਆਲੂ ਪੀ ਲੈਂਦੇ ਨੇ। ਮਸਾਲਾ ਤਿਆਰ ਹੈ ਜੀ ਆਪਣਾ। ਹੁਣ ਆਪਾਂ ਇਹ ਸਬਜ਼ੀ ਤੇ ਪਿਆਜ਼ ਦੋਨੇ ਚੀਜ਼ਾਂ ਪਾ ਦਾਂਗੇ ਵਿੱਚ। ਜੇ ਤਾਂ ਆਪਾਂ ਆਲੂ ਪਾਉਂਦੇ ਹਾਂ ਜੀ ਫਿਰ ਤਾਂ ਥੋੜਾ ਜਿਹਾ ਪਾਣੀ ਪਾਉਣਾ ਪੈਂਦਾ, ਆਲੂ ਪੀ ਲੈਂਦੇ ਨੇ ਪਾਣੀ। ਤੇ ਆਪਾਂ ਆਲੂ ਨਹੀਂ ਪਾਏ ਜੀ, ਪਿਆਜ਼ ਪਾਏ ਨੇ, ਤਾਂ ਕਰਕੇ ਆਪਾਂ ਪਾਣੀ ਬਿਲਕੁਲ ਥੋੜਾ ਜਿਹਾ ਪਾਇਆ। ਹੁਣ ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਗੈਸ ਦਾ ਸੇਕ ਮੀਡੀਅਮ ਰੱਖਾਂਗੇ ਤੇ ਢੱਕ ਦਾਂਗੇ ਜੀ ਇਹਨੂੰ ਉੱਪਰੋਂ। ਇਹ ਥਾਲ ਨਾਲ ਢੱਕ ਦਿੰਦੇ ਹਾਂ। ਗੈਸ ਆਪਾਂ ਹੋਰ ਘੱਟ ਕਰਤਾ ਜੀ। ਤੇ ਹੁਣ ਆਪਾਂ ਇਹ ਵੀ ਧੋ ਕੇ ਰੱਖ ਦਿੰਦੇ ਹਾਂ। ਹਰੀਆਂ ਮਿਰਚਾਂ ਤੇ ਅਦਰਕ ਅਲੱਗ ਕੱਢ ਕੇ ਰੱਖ ਦਾਂਗੇ ਧੋ ਕੇ, ਤੇ ਨਾਲ ਗੁੰਨ ਕੇ ਰੱਖ ਦਿੰਦੇ ਹਾਂ ਜੀ ਆਟਾ, ਸੈੱਟ ਹੋ ਜੂਗਾ ਚੰਗੀ ਤਰ੍ਹਾਂ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਨਵੇਂ ਜੁੜ ਰਹੇ ਨੇ ਆਪਣੇ ਚੈਨਲ ਨਾਲ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣੀ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ ਜੀ, ਤੇ ਆਪਾਂ ਵੀ ਤੁਹਾਡੇ ਹੌਸਲੇ ਨਾਲ ਹੋਰ ਵੀਡੀਓ ਲੈ ਕੇ ਆਉਂਦੇ ਹਾਂ ਜੀ। ਬਣਾਉਣ ਨੂੰ ਦਿਲ ਕਰਦਾ ਵੀ ਸੋਹਣੇ ਸੋਹਣੇ ਕਮੈਂਟ ਆਉਂਦੇ ਨੇ ਭੈਣ ਭਰਾ ਭੈਣ ਭਰਾਵਾਂ ਦੇ, ਕਮੈਂਟਾਂ ਰਾਹੀਂ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲੈਂਦੇ ਹਾਂ ਜੀ। ਸਾਰੇ ਭੈਣ ਭਰਾਵਾਂ ਦਾ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ ਹੈ ਜੀ। ਲਓ ਜੀ, ਇਹਨੂੰ ਆਪਾਂ ਹਜੇ ਰੱਖ ਦਿੰਦੇ ਹਾਂ ਦਸ ਮਿੰਟ ਠਹਿਰ ਕੇ, ਫਿਰ ਇਹਨੂੰ ਇੱਕ ਵਾਰੀ ਮੁੱਕੀ ਦੇ ਲਾਂਗੇ ਆਪਾਂ। ਇਹਦੇ ਨਾਲ ਹੀ ਢੱਕ ਦਿੰਦੇ ਹਾਂ ਜੀ ਹੁਣ ਇਹਨੂੰ। ਸਬਜ਼ੀ ਆਪਾਂ ਚੈੱਕ ਕਰ ਲੈਂਦੇ ਹਾਂ ਜੀ। ਤੇ ਸੈਮੀ ਆਪਣੀ ਵੀਡੀਓ ਰੋਜ਼ ਖਰਾਬ ਕਰ ਦਿੰਦਾ ਇਹਨੂੰ, ਹਰ ਰੋਜ਼ ਵੀਡੀਓ ਦੇ ਵਿੱਚ ਗਾਹ ਪਾਈ ਜਾਂਦਾ ਜੀ।
ਬਣੀ ਪਈ ਹੈ ਜੀ। ਅੱਜ ਆਪਾਂ ਲਾਲ ਮਿਰਚ ਥੋੜੀ ਪਾਈ ਹੈ, ਹਰੀਆਂ ਪਾਤੀਆਂ ਸੀ, ਤਾਂ ਕਰਕੇ ਕਲਰ ਇਹਦਾ ਲਾਲ ਨਹੀਂ ਹੋਇਆ ਇਹਦਾ। ਤੇ ਇਹਨੂੰ ਮੈਂ ਇੱਧਰਲੇ ਗੈਸ ਤੇ ਥੋੜਾ ਜਿਹਾ ਟਾਈਮ ਹੋਰ ਕਰ ਦਿੰਦੀ ਹਾਂ। ਤੇ ਇੱਧਰ ਮੈਂ ਲੱਗ ਜਾਂਦੀ ਹਾਂ ਜੀ ਰੋਟੀ ਬਣਾਉਣ। ਇਹ ਸੂਤੀ ਚੁੰਨੀ ਨਾਲ ਤਾਂ ਚੱਕਿਆ ਜਾਂਦਾ ਜੀ ਕੋਈ ਭਾਂਡਾ ਚੱਕਣਾ। ਜਿਹੜੀ ਆਪਾਂ ਸੂਟਾਂ ਨਾਲ ਦੀਆਂ ਲੈ ਲੈਂਦੇ ਹਾਂ, ਉਹ ਤਾਂ ਨਾਲ ਹੀ ਲੱਗ ਜਾਣਗੀਆਂ ਗਰਮ ਭਾਂਡੇ ਦੇ, ਤਾਂ ਕਰਕੇ ਕੰਮ ਕਰਦੇ ਸੂਤੀ ਚੁੰਨੀ ਲੈ ਲੈਂਦੇ ਆ ਜੀ। ਕਈ ਵਾਰੀ ਹੱਥ ਪੂੰਝੇ ਜਾਂਦੇ ਨੇ ਧੋ ਕੇ। ਹੁਣ ਬਣਾ ਲੈਂਦੇ ਹਾਂ ਰੋਟੀ। ਘਿਓ ਦਾ ਹੱਥ ਲਾ ਕੇ ਮੁੱਕੀ ਦੇ ਦਿੰਦੇ ਆਟੇ ਨੂੰ। ਚਲੋ ਜੀ, ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਅੱਜ ਆਪਣਾ ਸੈਮੀ ਨਹੀਂ ਹੋਰ ਵੀਡੀਓ ਬਣਾਉਣ ਦਿੰਦਾ ਜੀ, ਤਾਂ ਕਰਕੇ ਆਪਾਂ ਵੀਡੀਓ ਇੱਥੇ ਹੀ ਬੰਦ ਕਰ ਦਿੰਦੇ ਹਾਂ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।